ਕਰਨਾਟਕ ਦੇ ਵਿੱਚ ਸਿੱਧਰਾਮਈਆ ਸਰਕਾਰ ਜਿਹੜੀ ਕਾਂਗਰਸ ਦੀ ਆ, ਇਹਨਾਂ ਨੇ ਵਿਧਾਨ ਸਭਾ 'ਚ ਕਾਨੂੰਨ ਪਾਰਿਤ ਕੀਤਾ ਹੈ ਕਿ ਉੱਥੇ ਹਿੰਦੂ ਮੰਦਰਾਂ ਦੇ ਉੱਤੇ ਜਿਹਦੀ ਆਮਦਨ ਇੱਕ ਕਰੋੜ ਤੱਕ ਹੈ ਉਹਦੇ ਤੇ ਪੰਜ ਪਰਸੈਂਟ ਟੈਕਸ, ਜਿਹਦੀ ਆਮਦਨ ਇੱਕ ਕਰੋੜ ਤੋਂ ਵੱਧ ਹੈ ਉਹਦੇ ਤੇ ਦਸ ਪਰਸੈਂਟ ਟੈਕਸ। ਔਰੰਗਜ਼ੇਬ ਤੋਂ ਬਾਅਦ ਇਹ ਪਹਿਲੀ ਸਰਕਾਰ ਆਈ ਹੈ ਜਿਹਨੇ ਧਰਮ ਦੇ ਆਧਾਰ ਤੇ ਜਜ਼ੀਆ ਕਰ ਲਗਾਇਆ। ਉੱਤਰ ਪ੍ਰਦੇਸ਼ 'ਚ ਉਹਦੇ ਸਵਾਮੀ ਪ੍ਰਸਾਦ ਮੌਰਿਆ ਰਾਮਚਰਿਤ ਮਾਨਸ ਦੀ ਇੱਕ ਚੌਪਾਈ ਨੂੰ ਲੈ ਕੇ ਹਿੰਦੂਆਂ ਨੂੰ ਟਾਰਗੇਟ ਕਰਦੇ ਨੇ ਕਿ ਅਸੀਂ ਮਹਿਲਾਵਾਂ ਦੇ ਪ੍ਰਤੀ ਬੜੇ ਸੰਕੁਚਿਤ ਵਿਚਾਰ ਰੱਖਦੇ ਹਾਂ। ਮੈਂ ਸਵਾਮੀ ਪ੍ਰਸਾਦ ਮੌਰਿਆ ਨੂੰ ਪੁੱਛਣਾ ਚਾਹੁੰਦਾ, ਜਿੱਡੀ ਆਜ਼ਾਦੀ ਨਾਲ ਤੂੰ ਰਾਮਚਰਿਤ ਮਾਨਸ ਦੇ ਵਿੱਚ ਇੱਕ ਚੌਪਾਈ ਨੂੰ ਲੈ ਕੇ ਬੋਲ ਰਿਹਾ, ਕੀ ਤੂੰ ਹੋਰ ਧਾਰਮਿਕ ਗ੍ਰੰਥਾਂ 'ਚ ਜਿਹਦੇ 'ਚ ਮਹਿਲਾਵਾਂ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਸਮਝਿਆ ਗਿਆ, ਉਹਨਾਂ ਦੇ ਉੱਤੇ ਵੀ ਐਦਾਂ ਹੀ ਬੋਲਡ ਬਣ ਕੇ ਬੋਲੇਗਾ? ਮੈਂ ਤੱਥਿਆਂ ਦੇ ਨਾਲ ਗੱਲ ਕਰਦਾ ਵੀ ਉਹ ਹਿੰਦੂਆਂ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਨਾਲ ਨਫ਼ਰਤ ਕਰਦੇ ਨੇ। ਟਾਰਗੇਟਡ ਕਮਿਊਨਲ ਵਾਇਲੈਂਸ ਐਕਟ ਪਹਿਲਾਂ, ਦੂਸਰਾ ਉਸ ਤੋਂ ਬਾਅਦ ਜਦੋਂ ਦਾ ਇੰਡੀਆ ਗਠਬੰਧਨ ਬਣਿਆ, ਐਸਾ ਪ੍ਰਤੀਤ ਹੁੰਦਾ ਕਿ ਇਹਨਾਂ ਦੀ ਇੱਕ ਪਲੈਨਿੰਗ ਬਣੀ ਆ ਬੰਦ ਕਮਰੇ 'ਚ ਕਿ ਹਿੰਦੂਆਂ ਨੂੰ ਕਿੱਦਾਂ ਟਾਰਗੇਟ ਕਰਕੇ ਉਹਨਾਂ ਦੀ ਏਕਤਾ ਨੂੰ ਖੰਡਿਤ ਕਰਨਾ।
ਕਹਿਣ ਨੂੰ ਤਾਂ ਭਾਰਤ ਵਿੱਚ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕ ਸਟੇਟ ਹੈ, ਨੇਸ਼ਨ ਹੈ, ਤੇ ਇਹਨੂੰ ਚਲਾਉਂਦੀਆਂ ਨੇ ਵੱਡੀ ਵੱਡੀ ਪੋਲੀਟੀਕਲ ਪਾਰਟੀਆਂ, ਤੇ ਪੋਲੀਟੀਕਲ ਪਾਰਟੀਆਂ ਆਪਣੇ ਆਪ ਨੂੰ ਸੈਕੂਲਰ ਕਹਿੰਦੀਆਂ ਨੇ। ਉਹ ਕਹਿੰਦੀਆਂ ਨੇ ਕਿ ਅਸੀਂ ਤਾਂ ਹਰ ਧਰਮ ਦੀ ਬਰਾਬਰ ਇੱਜ਼ਤ ਮਾਨ ਰੱਖਦੇ ਹਾਂ, ਰਿਸਪੈਕਟ ਕਰਦੇ ਹਾਂ। ਲੇਕਿਨ ਅੱਜ ਲੁਧਿਆਣੇ ਦੇ ਇੱਕ ਸ਼ਖਸ ਨੇ, ਹਿੰਦੂ ਪੀਠ ਤੋਂ ਅਧਿਅਕਸ਼ ਵੀ ਨੇ, ਸ਼੍ਰੀ Praveen Dang ਜੀ, ਇਹਨਾਂ ਦੇ ਮਨ 'ਚ ਗੁੱਸਾ ਹੈ, ਇਹਨਾਂ ਦੇ ਮਨ 'ਚ ਆਕਰੋਸ਼ ਹੈ। ਪੁੱਛਦੇ ਹਾਂ ਕਿਉਂ। Praveen Dang ਜੀ, ਬੜੇ ਸ਼ਾਂਤ ਸੁਭਾਅ ਵਾਲੇ ਹੋ, ਪਰ ਅੱਜ ਤੁਹਾਡੇ ਮਨ 'ਚ ਆਕਰੋਸ਼ ਹੈ, ਚਿਹਰੇ ਤੇ ਬੜਾ ਗੁੱਸਾ ਨਜ਼ਰ ਆਇਆ ਹੈ, ਕੀ ਕਾਰਨ ਹੈ?
ਅੰਗਰੇਜ਼ਾਂ ਵੱਲੋਂ ਬਣਾਈ ਕਾਂਗਰਸ ਪਾਰਟੀ, ਜਿਹਦੀ ਏ ਓ ਹਯੂਮ ਨੇ ਸਥਾਪਨਾ ਕੀਤੀ ਸੀ, ਹਮੇਸ਼ਾ ਤੋਂ ਹਿੰਦੂ ਵਿਰੋਧੀ ਪਾਰਟੀ ਰਹੀ ਆ। ਯੂਪੀਏ ਟੂ ਸਰਕਾਰ ਸੀ ਜਿਹੜੇ ਮਨਮੋਹਨ ਸਿੰਘ ਜੀ ਦੀ, ਉਦੋਂ ਵੀ ਟਾਰਗੇਟਡ ਕਮਿਊਨਲ ਵਾਇਲੈਂਸ ਐਕਟ ਲੈ ਕੇ ਆਏ ਸੀ। ਅਗਰ ਜਾਗਰੂਕ ਹਿੰਦੂ ਗੂਗਲ ਦੇ ਉੱਤੇ ਉਹ ਨਾਮ ਭਰ ਕੇ ਦੇਖਣਗੇ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਏਗੀ ਕਿ ਕਾਂਗਰਸ ਹਿੰਦੂ ਨੂੰ ਚੌਥੇ ਦਰਜੇ ਦਾ ਨਾਗਰਿਕ ਇਸ ਦੇਸ਼ 'ਚ ਬਣਾਉਣਾ ਚਾਹੁੰਦੀ ਸੀ।
ਕਾਂਗਰਸ ਤਾਂ ਕਹਿੰਦੀ ਅਸੀਂ ਸੈਕੂਲਰ ਪਾਰਟੀ ਆ, ਜਿਸ ਦਾ ਧਰਮ ਦੀ ਇੱਜ਼ਤ ਬੜੀ ਕਰਦੇ ਆ ਸਾਰਿਆਂ ਦੀ।
ਮੈਂ ਤੱਥਿਆਂ ਦੇ ਨਾਲ ਗੱਲ ਕਰਦਾ ਵੀ ਉਹ ਹਿੰਦੂਆਂ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਨਾਲ ਨਫ਼ਰਤ ਕਰਦੇ ਨੇ। ਟਾਰਗੇਟਡ ਕਮਿਊਨਲ ਵਾਇਲੈਂਸ ਐਕਟ ਪਹਿਲਾਂ, ਦੂਸਰਾ ਉਸ ਤੋਂ ਬਾਅਦ ਜਦੋਂ ਦਾ ਇੰਡੀਆ ਗਠਬੰਧਨ ਬਣਿਆ, ਐਸਾ ਪ੍ਰਤੀਤ ਹੁੰਦਾ ਕਿ ਇਹਨਾਂ ਦੀ ਇੱਕ ਪਲੈਨਿੰਗ ਬਣੀ ਆ ਬੰਦ ਕਮਰੇ 'ਚ ਕਿ ਹਿੰਦੂਆਂ ਨੂੰ ਕਿੱਦਾਂ ਟਾਰਗੇਟ ਕਰਕੇ ਉਹਨਾਂ ਦੀ ਏਕਤਾ ਨੂੰ ਖੰਡਿਤ ਕਰਨਾ। ਤਾਮਿਲਨਾਡੂ ਦੇ ਵਿੱਚ ਦਰਮੁਕ ਪਾਰਟੀ ਦੇ ਮੰਤਰੀ ਉਦਯਨਿਧੀ ਸਟਾਲਿਨ ਨੇ ਸਨਾਤਨ ਧਰਮ ਉਨਮੂਲਨ ਕਾਰਿਆਕ੍ਰਮ ਦੀ ਅਧਿਅਕਸ਼ਤਾ ਕੀਤੀ ਔਰ ਉਹਦੇ ਵਿੱਚ ਉਹਨੇ ਬਾਰ-ਬਾਰ ਇਹ ਗੱਲ ਕਹੀ ਕਿ ਮਲੇਰੀਆ ਤੇ ਡੇਂਗੂ ਦਾ ਇਲਾਜ ਜਿੱਦਾਂ ਕਰਕੇ ਬਿਮਾਰੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਸਨਾਤਨ ਨੂੰ ਉੱਦਾਂ ਨਹੀਂ, ਸਨਾਤਨ ਦਾ ਸਮੂਲ ਨਾਸ਼ ਕਰਨਾ ਪੈਣਾ। ਉਸ ਤੋਂ ਬਾਅਦ ਸਮਾਜਵਾਦੀ ਪਾਰਟੀ ਜਿਹੜੀ ਇੰਡੀਆ ਗਠਬੰਧਨ ਦਾ ਹਿੱਸਾ ਹੈ, ਉਹਨੇ ਉੱਤਰ ਪ੍ਰਦੇਸ਼ 'ਚ ਉਹਦੇ ਸਵਾਮੀ ਪ੍ਰਸਾਦ ਮੌਰਿਆ ਰਾਮਚਰਿਤ ਮਾਨਸ ਦੀ ਇੱਕ ਚੌਪਾਈ ਨੂੰ ਲੈ ਕੇ ਹਿੰਦੂਆਂ ਨੂੰ ਟਾਰਗੇਟ ਕਰਦੇ ਨੇ ਕਿ ਅਸੀਂ ਮਹਿਲਾਵਾਂ ਦੇ ਪ੍ਰਤੀ ਬੜੇ ਸੰਕੁਚਿਤ ਵਿਚਾਰ ਰੱਖਦੇ ਹਾਂ। ਮੈਂ ਸਵਾਮੀ ਪ੍ਰਸਾਦ ਮੌਰਿਆ ਨੂੰ ਪੁੱਛਣਾ ਚਾਹੁੰਦਾ, ਜਿੱਡੀ ਆਜ਼ਾਦੀ ਨਾਲ ਤੂੰ ਰਾਮਚਰਿਤ ਮਾਨਸ ਦੇ ਵਿੱਚ ਇੱਕ ਚੌਪਾਈ ਨੂੰ ਲੈ ਕੇ ਬੋਲ ਰਿਹਾ, ਕੀ ਤੂੰ ਹੋਰ ਧਾਰਮਿਕ ਗ੍ਰੰਥਾਂ 'ਚ ਜਿਹਦੇ 'ਚ ਮਹਿਲਾਵਾਂ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਸਮਝਿਆ ਗਿਆ, ਉਹਨਾਂ ਦੇ ਉੱਤੇ ਵੀ ਐਦਾਂ ਹੀ ਬੋਲਡ ਬਣ ਕੇ ਬੋਲੇਗਾ? ਇਹ ਹੁਣ ਚੌਥਾ ਕਰਨਾਟਕ ਦੇ ਵਿੱਚ ਸਿੱਧਰਾਮਈਆ ਸਰਕਾਰ ਜਿਹੜੀ ਕਾਂਗਰਸ ਦੀ ਆ, ਇਹਨਾਂ ਨੇ ਵਿਧਾਨ ਸਭਾ 'ਚ ਇੱਕ ਕਾਨੂੰਨ ਪਾਰਿਤ ਕੀਤਾ ਹੈ ਕਿ ਉੱਥੇ ਹਿੰਦੂ ਮੰਦਰਾਂ ਦੇ ਉੱਤੇ ਜਿਹਦੀ ਆਮਦਨ ਇੱਕ ਕਰੋੜ ਤੱਕ ਹੈ ਉਹਦੇ ਤੇ ਪੰਜ ਪਰਸੈਂਟ ਟੈਕਸ, ਜਿਹਦੀ ਆਮਦਨ ਇੱਕ ਕਰੋੜ ਤੋਂ ਵੱਧ ਹੈ ਉਹਦੇ ਤੇ ਦਸ ਪਰਸੈਂਟ ਟੈਕਸ।
ਟਿੱਪਣੀ ਕਰੇਗਾ?
ਔਰੰਗਜ਼ੇਬ ਤੋਂ ਬਾਅਦ ਇਹ ਪਹਿਲੀ ਸਰਕਾਰ ਆਈ ਹੈ ਜਿਹਨੇ ਧਰਮ ਦੇ ਆਧਾਰ ਤੇ ਜਜ਼ੀਆ ਕਰ ਲਗਾਇਆ।
ਇੰਨਾ ਸ਼ਰਮਨਾਕ ਕਾਰਾ।
ਬਿਲਕੁਲ, ਇਹ ਸਾਰੀ ਚੀਜ਼ ਤੱਥਿਆਂ ਸਾਹਿਤ ਹੈ, ਵਿਧਾਨ ਸਭਾ ਦੇ ਵਿੱਚ ਪਾਰਿਤ ਹੋਇਆ ਔਰ ਸ਼ੁਕਰ ਹੈ ਕਿ ਹੁਣ ਹਿੰਦੂ ਜਾਗਰੂਕ ਹੋ ਰਿਹਾ। ਕਰਨਾਟਕ ਵਿਧਾਨ ਪਰਿਸ਼ਦ 'ਚ ਇਹ ਬਿੱਲ ਪਾਸ ਨਹੀਂ ਹੋ ਪਾਇਆ, ਉਹਦੇ ਵਿਰੋਧ 'ਚ ਅੱਜ ਅਸੀਂ ਇਹ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਸੀ ਜਗਰਾਉਂ ਪੁਲ ਤੇ।
ਹੂੰ ਹੂੰ
ਕਾਂਗਰਸ ਪਾਰਟੀ ਦੀ ਜਿਹੜੀ ਛੁਪੀ ਹੋਈ ਮਾਨਸਿਕਤਾ, ਹਿੰਦੂ ਦੇ ਪ੍ਰਤੀ ਨਫ਼ਰਤ ਵਾਲੇ ਭਾਵ ਲੋਕਾਂ 'ਚ ਅਸੀਂ ਉਹਨੂੰ ਉਜਾਗਰ ਕਰਨਾ ਚਾਹੁੰਦੇ ਹਾਂ। ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਅਗਲਾ ਏਜੰਡਾ ਇਹਨਾਂ ਦਾ ਕੀ ਹੋਣਾ। ਜਿਹੜੇ ਸਕੂਲਾਂ ਦੇ ਵਿੱਚ ਸਾਡੇ ਬੱਚੇ ਪੜ੍ਹਦੇ ਨੇ ਉਹਨਾਂ ਦੀ ਫੀਸ ਅਸੀਂ ਦਿੰਦੇ ਹਾਂ, ਇਹਨਾਂ ਨੇ ਹੁਣ ਦੂਜੇ ਧਰਮਾਂ ਦੇ ਲੋਕਾਂ ਦੀ ਫੀਸ ਵੀ ਸਾਡੇ ਬੱਚਿਆਂ ਤੋਂ ਆਉਣ ਵਾਲੇ ਸਮੇਂ 'ਚ ਲੈਣੀ ਹੈ।
ਹੂੰ ਜਦ ਕਿ ਤੁਹਾਡੇ ਟੈਕਸਾਂ ਤੋਂ ਲੈ ਹੀ ਰਹੇ ਆ।
ਔਰ ਮੇਰੇ ਧਿਆਨ 'ਚ ਇਹ ਵੀ ਆਇਆ ਵਾ ਕਿ ਇਹ ਅਲੱਗ ਤਰ੍ਹਾਂ ਦੀ ਨੀਤੀ ਲੈ ਕੇ ਆ ਰਿਹਾ।
ਹੂੰ
ਸੜਕ ਦੇ ਉੱਤੇ ਜਿਸਲੇ ਹਿੰਦੂ ਦਾ ਚਲਾਨ ਹੋਇਆ ਕਰੂਗਾ, ਨਾਲ ਪੰਜ ਦੂਸਰੇ ਧਰਮਾਂ ਦੇ ਜਿਹੜੇ ਚਲਾਨ ਹੋਇਆ ਕਰਨਗੇ ਉਹ ਵੀ ਇਨਕਲੂਡ ਹੋਇਆ ਕਰਨਗੇ, ਪੈਸੇ ਉਹ ਹਿੰਦੂ ਦਿਆ ਕਰਨਗੇ।
ਹੂੰ
ਐਸੀ ਜ਼ਹਿਰੀਲੀ ਮਾਨਸਿਕਤਾ ਵਾਲੀ ਪਾਰਟੀ ਤੋਂ ਬਚ ਕੇ ਰਹਿਣ ਦੀ ਜ਼ਰੂਰਤ ਹੈ। ਇਹ ਪ੍ਰਦਰਸ਼ਨ ਅੱਜ ਦਾ ਉਸੇ ਚੇਤਾਵਨੀ ਦੇ ਤੌਰ ਦੇ ਉੱਤੇ ਆ।
ਕਈ ਕਹਿੰਦੇ ਹਜ ਯਾਤਰਾਵਾਂ ਵੀ ਤੁਹਾਡੇ ਹਿੰਦੂਆਂ ਦੇ ਟੈਕਸਾਂ ਦੇ ਪੈਸੇ ਤੋਂ ਹੁੰਦੀਆਂ ਰਹੀਆਂ ਨੇ ਇੰਨੇ ਸਾਲ, ਉਦੋਂ ਕਦੇ ਮਹਿਸੂਸ ਨਹੀਂ ਹੋਈ ਗੱਲ?
ਹਾਂ, ਦੇਖੋ, ਅੱਗੇ ਅਸੀਂ ਦੇਖਦੇ ਹੁੰਦੇ ਸੀਗੇ ਕਿ ਇਫਤਿਖਾਰ ਪਾਰਟੀਆਂ ਜਿਹੜੀਆਂ ਪ੍ਰਧਾਨ ਮੰਤਰੀ ਕਾਰਿਆਲਿਆਂ 'ਚ ਹੁੰਦੀਆਂ ਸੀ, ਹਿੰਦੂਆਂ ਦੇ ਨਵਰਾਤਰਿਆਂ ਦੇ ਉੱਤੇ ਅਸੀਂ ਇੱਦਾਂ ਦੇ ਆਯੋਜਨ ਕਦੇ ਵੀ ਪ੍ਰਧਾਨ ਮੰਤਰੀ ਕਾਰਿਆਲਿਆਂ 'ਚ ਨਹੀਂ ਦੇਖੇ ਸੀ।
ਹੂੰ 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 ਹੂੰ
ਇੱਕ ਸਮੇਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਐਸਾ ਲੱਗਦਾ ਸੀ ਕਿ ਇਹ ਦੇਸ਼ ਹਿੰਦੂਆਂ ਦਾ ਹੈ ਹੀ ਨਹੀਂ।
ਹੂੰ
ਅੱਜ ਜਦੋਂ ਦੀ ਦੇਸ਼ ਦੇ ਵਿੱਚ ਹਿੰਦੂ ਹਿਤੈਸ਼ੀ, ਸਨਾਤਨ ਹਿਤੈਸ਼ੀ ਸਰਕਾਰ ਆਈ ਆ, ਹੁਣ ਜਿੱਦਾਂ ਚਾਰ ਸੌ ਚੁਰਾਨਵੇਂ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਬਣਿਆ, ਹਰ ਹਿੰਦੂ ਉਹਦੇ ਨਾਲ ਗੌਰਵੰਤ ਆ, ਗਰਵ ਦਾ ਅਹਿਸਾਸ ਕਰ ਰਿਹਾ ਤੇ ਕੀ ਕਹਿੰਦੇ ਉਮੀਦ ਕਰਦੇ ਆ ਕਿ ਲੋਕ ਇੱਦਾਂ ਹੀ ਆਪਣੀ ਜਾਗਰੂਕਤਾ ਬਣਾ ਕੇ ਰੱਖਣਗੇ ਔਰ ਹਿੰਦੂ ਵਿਰੋਧੀ, ਸਨਾਤਨ ਵਿਰੋਧੀ ਸ਼ਕਤੀਆਂ ਜਿਹੜੀਆਂ ਸਮੇਂ-ਸਮੇਂ ਤੇ ਸ਼ਡਯੰਤਰ ਸਾਡੇ ਧਰਮ ਦੇ, ਸਾਡੇ ਲੋਕਾਂ ਦੇ ਖਿਲਾਫ ਰਚਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ।
ਹੂੰ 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 ਕਰ ਰਿਹਾ ਬਿਲਕੁਲ। Praveen Dang ਜੀ, ਤੁਹਾਨੂੰ ਲੱਗਦਾ ਨਹੀਂ ਕਿ ਪੰਜ ਸਦੀਆਂ ਤੋਂ ਬਾਅਦ ਅਯੋਧਿਆ 'ਚ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਤਾਂ ਜਿਹੜਾ ਹਿੰਦੂ ਧਰਮ ਦਾ, ਹਿੰਦੂਆਂ ਦਾ ਇੰਨਾ ਬੋਲ ਬਾਲਾ ਹੋ ਰਿਹਾ ਹੈ, ਭਾਰਤ 'ਚ ਗੱਲਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਕੁਝ ਸਟੇਟਾਂ ਦੇ ਵਿੱਚ ਜਾਣਬੁੱਝ ਕੇ ਅਜਿਹੀਆਂ ਕੋਝੀਆਂ ਹਰਕਤਾਂ ਕਰਕੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਉਣ ਦੀ ਇਸ ਰਾਹੀਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪਹਿਲੀ ਗੱਲ ਤਾਂ ਧਿਆਨ ਨਾਲ ਤੁਸੀਂ ਗੌਰ ਕਰੋ, ਪੂਰੀ ਦੁਨੀਆ 'ਚ ਕਿਤੇ ਐਸਾ ਵਿਲੱਖਣ ਉਦਾਹਰਨ ਨਹੀਂ ਮਿਲਦਾ ਕਿ ਬਹੁਸੰਖਿਅਕ ਸਮਾਜ ਆਪਣੇ ਹੱਕਾਂ ਦੀ ਰਾਖੀ ਲਈ ਸੁਪਰੀਮ ਕੋਰਟ ਤੱਕ ਲੜੇ। ਜਿਹੜਾ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਹੋ ਰਿਹਾ, ਸੁਪਰੀਮ ਕੋਰਟ ਦੇ ਆਦੇਸ਼ਾਂ ਨਾਲ ਹੋ ਰਿਹਾ। ਕਿਸੇ ਦੀ ਅਸੀਂ ਮਿੰਨਤ ਕਰਕੇ ਜਾਂ ਕਿਸੇ ਦੀ ਦਇਆ ਦੇ ਨਾਲ ਇਹ ਨਿਰਮਾਣ ਨਹੀਂ ਕੀਤਾ, ਆਪਣੇ ਹੱਕ ਅਸੀਂ ਲੜ ਕੇ ਲਏ ਨੇ।
ਬਿਲਕੁਲ, ਹਾਂ।
ਮੈਂ ਦੂਸਰੇ ਸਮਾਜ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦਾ, ਕਾਸ਼ੀ ਵਿਸ਼ਵਨਾਥ ਮੰਦਿਰ ਔਰ ਭਗਵਾਨ ਕ੍ਰਿਸ਼ਨ ਦੀ ਜਨਮ ਸਥਲੀ ਮਥੁਰਾ ਨੂੰ ਤੁਸੀਂ ਕੋਰਟ ਦੇ ਵਿੱਚ ਲੜੇ ਬਿਨਾਂ ਸਾਡੇ ਸਮਾਜ ਨੂੰ ਸਮਰਪਿਤ ਕਰ ਦਿਓ, ਤਾਂ ਇਸ ਦੇਸ਼ 'ਚ ਭਾਈਚਾਰਾ ਬਣਿਆ ਰਹੇਗਾ। ਨਹੀਂ ਤੇ ਉਨੱਤੀ ਹਜ਼ਾਰ ਜਿਹੜੇ ਸਾਡੇ ਮੰਦਿਰ ਤੋੜ ਕੇ ਮਸਜਿਦਾਂ ਬਣਾਈਆਂ ਹੋਈਆਂ ਨੇ, ਅਸੀਂ ਉਹਦੇ ਤੇ ਵੀ ਦਾਅਵਾ ਕਰਾਂਗੇ।
ਕਹਿੰਦੇ ਕਹਿੰਦੇ ਜੀ ਰਾਮ ਮੰਦਿਰ ਬਣਿਆ, ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਕਹਿੰਦੇ ਕਰੋੜਾਂ ਰੁਪਏ ਖਰਚਾ ਹੋਇਆ, ਪਰ ਤੁਸੀਂ ਪੁਆਇੰਟ ਕਲੀਅਰ ਕਰੋ ਵੀ ਕਰੋੜਾਂ ਰੁਪਇਆ ਵੀ ਕਹਿੰਦੇ ਸਰਕਾਰ ਨੂੰ ਲਾਉਣ ਦੀ ਲੋੜ ਨਹੀਂ ਪਈ। ਜਿਹੜੇ ਹਿੰਦੂ ਧਰਮ ਨੂੰ ਪਿਆਰ ਕਰਨ ਵਾਲੇ ਸਨਾਤਨੀ ਨੇ, ਉਹਨਾਂ ਨੇ ਆਪਣੀ ਜਿਹੜੀ ਦਸਾਂ ਨੌਂ ਦੀ ਕਿਰਤ ਕਮਾਈ ਹੈ, ਉਹ ਚੋਂ ਦਾਨ ਪੁੰਨ ਕਰਕੇ ਦਿੱਤੇ ਆ। ਇਹ ਵੀ ਸੱਚ ਹੈ।
ਹਿੰਦੂ ਸਮਾਜ ਹਮੇਸ਼ਾ ਤੋਂ ਦਾਨੀ ਪ੍ਰਵਿਰਤੀ ਵਾਲਾ ਰਿਹਾ। ਸਾਈਂ ਇਤਨਾ ਦੀਜੀਏ ਜਿਸਮੇਂ ਕੁਟੁੰਬ ਸਬਾਏ, ਮੈਂ ਵੀ ਭੂਖਾ ਨਾ ਰਹੂੰ, ਸਾਧੂ ਵੀ ਭੂਖਾ ਨਾ ਜਾਏ। ਸਾਡਾ ਸਮਾਜ ਤਾਂ ਸ਼ੁਰੂ ਤੋਂ ਇਸ ਵਾਕ ਤੇ ਚੱਲਦਾ ਰਿਹਾ। ਇਹ ਜਿੰਨਾ ਲੋਕਾਂ ਨੇ ਖੁੱਲ੍ਹ ਕੇ ਸ਼੍ਰੀ ਰਾਮ ਜੀ ਦੇ ਮੰਦਿਰ ਲਈ ਦਾਨ ਦਿੱਤਾ ਸੀ, ਉਹਦੇ ਵਿਆਜ ਨਾਲ ਹੀ ਇਹ ਸਿਰਫ ਨਿਰਮਾਣ ਹੋਇਆ।
ਬਿਲਕੁਲ
ਹਾਲੇ ਤੇ ਕਰੋੜਾਂ ਕਰੋੜ ਰੁਪਈਆ, ਅਰਬਾਂ ਰੁਪਈਆ ਹਿੰਦੂ ਸਮਾਜ ਦੇਣ ਲਈ ਤਿਆਰ ਬੈਠਾ, ਇੱਕੋ ਆਵਾਜ਼ ਤਾਂ ਦੇਣ।
ਬਿਲਕੁਲ ਠੀਕ ਹੈ ਜੀ। ਸੋ ਇਹ ਸਨ Praveen Dang ਜੀ ਨੇ ਸਾਫ਼ ਕਿਹਾ ਕਿ ਅਸੀਂ ਵੀ ਹਰ ਧਰਮ ਦਾ ਸਨਮਾਨ ਕਰਦੇ ਹਾਂ, ਪਰ ਜਿਸ ਦੇਸ਼ ਅਸੀਂ ਰਹਿੰਦੇ ਹਾਂ ਉਸ ਦੇਸ਼ ਦੇ ਹੀ ਅਲੱਗ-ਅਲੱਗ ਅੰਗ ਨੇ, ਅਲੱਗ-ਅਲੱਗ ਸੂਬੇ ਨੇ, ਅਲੱਗ-ਅਲੱਗ ਸਟੇਟਸ ਨੇ, ਤਾਂ ਉਹ ਸਟੇਟਸ ਵੀ ਸਾਡੇ ਧਰਮ ਦਾ, ਹਿੰਦੂ ਧਰਮ ਦਾ, ਸਨਾਤਨ ਧਰਮ ਦਾ ਇੱਦਾਂ ਹੀ ਸਨਮਾਨ ਕਰਨ। ਸਾਡੇ ਤੇ ਕੋਈ ਜਜ਼ੀਆ ਰੂਪੀ ਟੈਕਸ ਲਗਾ ਕੇ ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਸਾਨੂੰ ਆਪਣਾ ਹੀ ਅੰਗ ਸਮਝਿਆ ਜਾਵੇ, ਕਿਉਂਕਿ ਅਸੀਂ ਵੀ ਉਹਨਾਂ ਨੂੰ ਆਪਣਾ ਅੰਗ ਸਮਝਦੇ ਹਾਂ। ਬੜੀ ਵੱਡੀ ਗੱਲ ਹੈ, ਇਸ ਦੇਸ਼ ਦੀ ਸੱਤਰ ਪਰਸੈਂਟ ਆਬਾਦੀ ਹਿੰਦੂ ਹੈ, ਸਨਾਤਨੀ ਹੈ, ਪਰ ਫਿਰ ਵੀ ਜੇਕਰ ਭਾਰਤ ਵਿੱਚ ਹੀ, ਹਿੰਦੁਸਤਾਨ ਦੇ ਵਿੱਚ ਹੀ ਇਸੇ ਧਰਮ ਦੇ ਉੱਪਰ ਉਂਗਲ ਉੱਠੇ ਤੇ ਉਹਨਾਂ ਦੇ ਨਾਲ ਅਜਿਹਾ ਵਿਤਕਰਾ ਕੀਤਾ ਜਾਵੇ, ਟੈਕਸ ਦੇ ਰੂਪ ਦੇ ਵਿੱਚ ਕੋਈ ਕਟਾਕਸ਼ ਕਰਨ ਦੀ ਜਾਂ ਕੋਈ ਪਿੰਨ ਪੁਆਇੰਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਸ਼ਾਇਦ ਹਿੰਦੂ ਧਰਮ ਦੇ ਸ਼੍ਰੀ ਪ੍ਰਵਰਤੀ ਵਾਲੇ ਇਹ ਲੋਕ ਜ਼ਰੂਰ ਨੇ, ਪਰ ਇਹਨਾਂ ਨੂੰ ਪਰਸ਼ੂਰਾਮ ਵੀ ਬਣਨਾ ਆਉਂਦਾ, ਰਾਮ ਵੀ ਬਣਨਾ ਆਉਂਦਾ, ਸਭ ਕੁਝ ਬਣਨਾ ਆਉਂਦਾ। ਤੇ ਜੇਕਰ ਇਹ ਕਿਸੇ ਧਰਮ ਨੂੰ ਪਿਆਰ ਕਰਦੇ, ਇੱਜ਼ਤ ਮਾਣ ਦਿੰਦੇ ਨੇ, ਤਾਂ ਫਿਰ ਇੱਜ਼ਤ ਦੇ ਬਦਲੇ ਇੱਜ਼ਤ ਲੈਣਾ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਉਂਦਾ ਤੇ ਇਹਨਾਂ ਦੇ ਹੱਕ ਕੀ ਨੇ, ਕਿਸ ਤਰ੍ਹਾਂ ਦੇਸ਼ ਚੱਲਦਾ, ਇਹ ਸਭ ਭਲੀ ਭਾਂਤੀ ਆਪ ਹੀ ਜਾਣਦੇ ਨੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ Navpreet Singh Bedi, Ludhiana live news.